ਮੇਰੀ ਅੱਜ ਵਾਈਫ ਆਉਣ ਲੱਗੀ ਐ ਵੀ ਇਹਨੂੰ ਕੋਈ ਕੁਛ ਤੰਗ ਨੀ ਕਰਨਾ ਪਰੇਸ਼ਾਨ ਨੀ ਕਰਨਾ ਉਹਨਾਂ ਕੋਲ ਵਿਆਹ ਲਓ ਦਿਨ ਉੱਤੇ ਸਾਰੇ ਉਹਨਾਂ ਕੋਲ ਕੋਈ ਕੋਈ ਦੱਸ ਤਾਂ ਕਰਨੀ ਉਹਨਾਂ ਤੇਰਾ ਮੋਬਾਈਲ ਕੱਢਣ ਲੱਗੇ ਆ ਮੋਬਾਈਲ ਵੀ ਦੇਖਣਾ ਉਹਨਾਂ ਨੇ ਇੱਥੇ ਲੋਕੀ ਰੋਲੀ ਪਾਉਣ ਲੱਗ ਪਏ ਜਸੂਸੀ ਕਰਨ ਆਈ ਆ ਮੈਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਜੀ ਕੱਲ ਜਸੂਸੀ ਦਾ ਦੱਸ ਦੂੰਗੀ ਕਿ ਕੀ ਜਸੂਸੀ ਕੀਤੀ ਇਹਦੀ ਮਾਂ ਨੇ ਆਪਣੇ ਭੈਣ ਦੀ ਤੇ ਜਨਾਨੀ ਮੇਰੇ ਤੋਂ ਪਰਮਾਰੇ ਦੀ ਧੀ ਨੇ ਤੋਂ ਪਰਮਾਰੇ ਬਾਰੇ ਮੈਂ ਦੱਸ ਦੂੰਗੀ ਤਾਂ ਜਸੂਸੀ ਕਰਨ ਆਈ ਸੀ ਫਿਰ ਮੇਰੀਆਂ ਨੰਗੀਆਂ ਫੋਟੋਆਂ ਪਾਈਆਂ ਸੀ ਜੀ ਮੈਂ ਉਹ ਡਿਲੀਟ ਕਰਾਉਣ ਆਈ ਸੀਗੀ ਇਹਨੇ ਮੈਨੂੰ ਨਾ ਦੇ ਦੇ ਚੱਲੋ ਮੈਂ ਤੈਨੂੰ ਪਤਾ ਕਿੰਨੀ ਦਵਾਈ ਖਾ ਲਈ ਸੀ ਮੈਂ ਦੁਬਾਰਾ ਫਿਰ ਦਵਾਈ ਖਾ ਲੈਣੀ ਆ ਤੂੰ ਸਾਨੂੰ ਪਰੇਸ਼ਾਨ ਨਾ ਕਰੀਂ ਨਾ ਮੈਨੂੰ ਦੁਖੀ ਕਰੀਂ ਨਾ ਮੈਨੂੰ ਮਾਰੀ ਨਹੀਂ ਨਹੀਂ ਕਦੇ ਵੀ ਨਹੀਂ ਹੋਊਗਾ ਮੈਂ ਇਥੋਂ ਆਪ ਗੱਲ ਸੁਣੋ ਆਹ ਦੇਖ ਨਾ ਮੈਂ ਮੈਂ ਤੇਰਾ ਘਰ ਬਣਾਇਆ ਮੈਂ ਤੇਰੀ ਨੀਂਦ ਭੰਗ ਰਹੀ ਹਾਂ ਮੈਂ ਤੇ ਕੋਸ਼ੀਆਂ ਨਾਲ ਬਣਾਏ ਦੇਖ ਲੈ ਗੁਰੂ ਨਾਨਕ ਦੇ ਸੋਹ ਖਾਣਾ ਨੇ 25 ਰੁਪਏ ਜੀ ਮੈਂ ਜੀ ਤੇਰੀ ਗੁਰੂ ਨਾਨਕ ਇਹੋ ਮੈਂ ਗੁਰੂ ਨਾਨਕ ਦੇ ਸੋਹ ਖਾਣਾ ਨਾ ਤੈਨੂੰ ਕੋਸ਼ਿਸ਼ ਨਹੀਂ ਕਰੂੰਗਾ ਤੂੰ ਆਗਾ ਨਹੀਂ ਚੱਲਿਆ ਉੱਥੇ ਅੱਛਾ ਆ ਜੋ ਬੱਚਿਆਂ ਨੂੰ ਵੀ ਕਹਿ ਦੋ ਕਿ ਤੇਰੀ ਮਾਂ ਬੜੀ ਦੁਖੀ ਐ ਆਪਦੀ ਮਾਂ ਨੂੰ ਕਬੂਲ ਕਰੋ ਮੈਂ ਕਿੰਨੀ ਦੁਖੀ ਹੋ ਗਈ ਆ ਚਲ ਕੋਈ ਨਹੀਂ ਹੁਣ ਜੋ ਗਲਤੀ ਹੋਣੀ ਸੀ ਹੋ ਗਈ ਛੱਡ ਇਹਨਾਂ ਨੂੰ ਮੈਂ ਦੱਸ ਦੂਗੀ ਮੈਨੂੰ ਧੋਖੇ ਨਾਲ ਇਹਦੀ ਘਰ ਵਾਲੀ ਲੈ ਕੇ ਗਈ ਸੀ ਉਹਨਾਂ ਇਹਨਾਂ ਨੂੰ ਕੋ ਛੱਡ ਹੁਣ ਤੇਨਾਂ ਕੋ ਮਾਰਕੁੱਟ ਕੀਤੀ ਇਹਨਾਂ ਨੇ ਤੈਨੂੰ ਪਰੇਸ਼ਾਨਤ ਨਹੀਂ ਕਰਦਾ ਕੋ ਕਹਿੰਦਾ ਤੇ ਨਹੀਂ ਕੋ ਪਰੇਸ਼ਾਨ ਤਾਂ ਕਰਦੇ ਦੁਖੀ ਬੜੀ ਆ ਮੈਂ ਹੂੰ ਤੁਹਾਨੂੰ ਮੇਰਾ ਜੀ ਜੀ ਲੱਗਦਾ ਮੇਰੇ ਪੁੱਛਿਆ ਤੇ ਨਾ ਮੁੰਡਾ ਬੜੇ ਪਰੇਸ਼ਾਨ ਸਾਰਾ ਪਰਿਵਾਰ ਰੋਂਡਿਆ ਪੁੱਛੇ ਤੇਰੇ ਬੱਚੇ ਬਿਲਾ ਲੈ ਮੇਰੀ ਚਾਲ ਕਿਦਾ ਉੱਪਰ ਤੇ ਅੱਜ ਤੇਰਾ ਭਰਾ ਤੇਰੇ ਬੱਚੇ ਬਾਲੇ ਸੀ ਤੇਰਾ ਭਰਾ ਰੋ ਰਵਣਾ ਹੋ ਗਿਆ ਪੁੱਛੇ ਤੇਰੀ ਪਰਜਾਈ ਕੋਈ ਚਾਲਾ ਵੀ ਕੋਟੇ ਬੈਲੀ ਸਭ ਨਾਲ ਦੀ ਐਂ ਪੈਸੇ ਦੀ ਮਾਲਕ ਨਰ ਪਈਰ ਕੋਈ ਨਿਤ ਤਰਤੇ ਪਈਆ ਮੈਂ ਕੋਈ ਕੁਛ ਗੇੜੀਆ ਸਵਾਲ ਕਰਾਂ ਮੈਂ ਕੋਟੀ ਹੀ ਨਹੀਂ ਆਈ ਮੈਂ ਕੋਈ ਕੋਟੀ ਹੀ ਨਹੀਂ ਆਈ ਨੇ ਤੁਹੇਰ ਕੋ ਸੋਨਾ ਹੈਗਾ ਜਿਹੜਾ ਪਛਾਣ ਚੈਨ ਮੇਰੇ ਕੋ ਲੱਗੀ ਤੋਸ ਚੈਨ ਲੱਗੀ ਮੇਰੇ ਕੋ ਤੂੰ ਨੇ ਗੁਰਦੁਆਰਾ ਜਿਹੜਾ ਨਹੀਂ ਗੁਰਦੁਆਰਾ ਜਿਹੜਾ ਨਕਾਣਾ ਸਾਹਿਬ ਐਡੀ ਸੱਦਾ 1 ਕਰੋੜ ਰੁਪਏ ਲੋਕਾਂ ਨੂੰ ਦੇਣੀ ਚਲੀ ਜਾ ਵੀ ਮੈਂ ਤੋਂ ਗਲਤੀ ਹੋ ਗਈ ਮੈਂ ਆਪਣੇ ਦੇਦ ਨਿਕਲਣ ਲੱਗੀ ਹਾਂ ਕੋਈ ਨਾ ਮੈਂ ਨਿਕਲ ਲੱਗੀ ਹਾਂ ਮੈਂ ਨਹੀਂ ਰਹਿਣਾਗਾ ਮੈਂ ਆਪਣੇ ਦੇਸ ਜਿੱਦਾਂ ਵੀ ਹੈਗੀ ਹੱਥ ਕਰ ਆਪ ਦੇਦਾਂ ਹੀ ਵੀ ਖਾਉਂਗੀ ਮੈਂ ਆਉਣ ਲੱਗੀ ਹਾਂ ਹਾਂ ਤੁਰਪ ਦੇਖ ਲੈ ਉਹ ਨਾਲੇ ਤਾਂ ਨਹੀਂ ਮਤੋਰ ਲੱਗੀ ਫਿਰ ਹਾਂ ਤੂੰ ਇਹਨੂੰ ਕਹਿਣਾ ਵੀ ਤੇ ਨਾ ਜਾਵੇ ਤਾਂ ਤੂੰ ਚਲੀ ਜਾ ਉਹਨਾਂ ਨੂੰ ਜਾ ਕੇ ਗੱਲ ਦੱਸਦੀ ਸਾਡੀ ਤੇ ਤੈਨੂੰ ਉਹਨਾਂ ਨੇ ਛੱਡ ਕੇ ਆਊਗਾ ਮੈਨੂੰ ਕੀ ਛੱਡ ਕੇ ਆਊਗਾ ਆਪਜੀ ਤੁਮ ਜੀ ਤੁਹਾਨੂੰ ਸਾਰੋ ਹਾਂ ਅੱਜੇ ਮੇਂ ਇਹ ਮਨਤਲਾਪ ਮੂਹ ਤਾਂ ਮਾਰਦੀ ਭਾਈ ਤੁਸੀਂ ਮਲੇ ਦੇ ਕਿਲਾਕ ਨਾ ਮੂਹ ਤਾਂ ਮਾਰਦੀ ਆਂ ਕੜੀ ਸੇ ਅਮੋ ਵੇ ਦੇ ਸਿਮ ਤੋਂ ਮੇਰੇ ਸਿਮ ਮੈਥੀ ਰੇਜ ਨਹੀਂ ਨਾ ਕਿ ਸਿਮ ਲੈ ਕੇ ਤੇ ਇੰਦੀ ਵਾਈਫਾਈ ਵੀ ਹੋ ਹੀ ਗਿਆ ਹੂੰ ਅੱਛਾ ਮੇਰੇ ਫੋਨ ਜਿਹੜਾ ਹੈਗਾ ਜਦੋਂ ਨਰ ਸੇਮਾ ਕੀ ਲੌਕਡ ਮਰ ਮੇਰੇ ਸਿਮ ਚਲ ਨਹੀਂ ਮੇਰੇ ਸਿਮ ਤੇ ਰੇਜ ਆ ਨਹੀਂ ਰਿਹਾ ਪੱਕੇ ਦਾ ਨਾਮ ਤੇ ਮੇਰੇ ਵਿੱਚ ਹੂੰ ਹੂੰ ਪੱਕੇ ਦਾ